ਹੈਲੋ ਜੀ, ਸਤਿ ਸ੍ਰੀ ਅਕਾਲ ਜੀ। Punjab life style ਵਿੱਚ ਚੈਨਲ ਵਿੱਚ ਤੁਹਾਡਾ welcome ਆ। ਅਨੰਤਪ੍ਰੀਤ ਵੱਲੋਂ ਤੁਹਾਨੂੰ ਹੈਲੋ ਹਾਈ। ਆਪਾਂ ਲੱਗੇ ਹੋਏ ਆ ਹੁਣ ਕੱਪੜੇ ਕੁੱਪੜੇ ਜੇ ਧੋਣ। ਦੇਖਾਂ ਜਰਾ ਮਸ਼ੀਨ 'ਚ ਪਾਏ, ਰੋਕਾਂ ਜਰਾ ਵੀਡੀਓ। ਆ ਪਿਆ ਸਾਡਾ ਅਨੰਤ ਸਿੰਘ ਰਿਲੈਕਸ। ਚੱਲ ਬਈ, ਗੇੜੇ ਕੱਢ ਕੇ ਹੁਣ ਮੁੰਡਾ ਥੱਕ ਗਿਆ ਹੈ ਨਾ? ਥੱਕ ਗਿਆ ਗੇੜੇ ਕੱਢ ਕੇ? ਠੀਕ ਹੈ, ਠੀਕ ਹੈ। ਚਲੋ ਬਈ ਬੈਠੋ। ਹੁਣ ਤੂੰ ਕੋਟ ਲਾ ਸਕਦਾ ਅਨੰਤ, ਜੇ ਤੈਨੂੰ ਗਰਮੀ ਲੱਗੀ। ਹੁਣ ਤੂੰ ਕੋਟ ਲਾ ਸਕਦਾ ਕਿਉਂਕਿ ਹੁਣ ਧੁੱਪ ਵਾਧੂ ਆ, ਠੀਕ ਹੈ। ਮੈਂ ਜਦ ਤੱਕ ਮੂਲੀਆਂ ਧੋ ਕੇ ਰੱਖਦੀ ਹਾਂ, ਅੱਜ ਕੱਲ੍ਹ 'ਚ ਫੇਰ ਉਹ ਕਰ ਲਾਂਗੇ, ਬਣਾ ਲਾਂਗੇ ਰੋਟੀਆਂ ਮੂਲੀਆਂ ਵਾਲੀਆਂ, ਤੇਰੀਆਂ ਫੇਵਰੇਟ, ਠੀਕ ਹੈ। ਤੁਸੀਂ ਆਵਾਜ਼ ਸੁਣਦੇ ਹੋਣੇ ਆ, ਗੁਰਦੁਆਰਾ ਸਾਹਿਬ ਤੋਂ ਆਵਾਜ਼ ਆ ਰਹੀ ਆ। ਸਾਡੇ ਇੱਕ ਤਾਈ ਜੀ ਹੁੰਦੇ ਸੀਗੇ, ਸਿਆਣੇ ਬਜ਼ੁਰਗ, ਉਹਨਾਂ ਦੀ ਡੈਥ ਹੋ ਗਈ, ਸੋ ਆਵਾਜ਼ ਉੱਥੋਂ ਆ ਰਹੀ ਆ। ਉਹਨਾਂ ਦਾ ਅੱਜ ਭੋਗ ਦਾ ਪਾਠ ਆ ਤੇ ਮੰਮੀ ਉੱਥੇ ਗਏ ਹੋਏ ਆ। ਦੇਖੇ, ਹੁਣ ਧੋ ਕੇ ਰੱਖੀਏ ਮੂਲੀਆਂ ਨੂੰ ਆਪਾਂ। ਵਾਲੀ ਪਲੇਟ ਲੈਂਦੇ। ਵੈਸੇ ਤਾਂ ਜੀ ਅਸੀਂ ਕੱਲ੍ਹ ਸਾਗ ਬਣਾਇਆ ਤੇ ਗਾਜਰਾਂ ਦੀ ਸਬਜ਼ੀ ਪਈ ਆ, ਪਰ ਮੈਨੂੰ ਐਂ ਵੀ ਅਨੰਤ ਨੂੰ ਮੂਲੀਆਂ ਦੇ ਪਰੌਂਠੇ ਬਹੁਤ ਜ਼ਿਆਦਾ ਪਸੰਦ ਆ ਤੇ ਫਿਰ ਇੱਕ ਅੱਧੀ ਵਾਰੀ ਬਣਾ ਲਾਂਗੇ ਆਪਾਂ। ਹਾਂ ਨਾ, ਦੇਖ ਲੱਗਿਆ ਹੋਇਆ ਸੁਣਨ ਫਨੀ ਗਾਣੇ। ਮੂਲੀਆਂ ਆਪਾਂ ਨੇ ਰੱਖਤੀਆਂ ਹੁਣ ਧੁੱਪ 'ਚ, ਸ਼ਾਮ ਨੂੰ ਕੱਦੂਕਸ ਕਰਕੇ ਰੱਖ ਲੈਣੀ ਆ ਤੇ ਸਵੇਰੇ ਬਣਾਵਾਂਗੇ ਮੂਲੀਆਂ ਵਾਲੇ ਪਰੌਂਠੇ, ਕਿਉਂਕਿ ਅਨੰਤ ਨੂੰ ਮੂਲੀਆਂ ਵਾਲੇ ਪਰੌਂਠੇ ਬਹੁਤ ਜ਼ਿਆਦਾ ਪਸੰਦ ਆ, ਬਹੁਤ ਬਹੁਤ ਜ਼ਿਆਦਾ ਪਸੰਦ ਆ। ਤੇ ਅੱਜ ਸ਼ਾਮ ਨੂੰ ਸਾਗ ਤੜਕਾਂਗੇ ਜੀ। ਗਾਜਰਾਂ ਦੀ ਸਬਜ਼ੀ ਪਈ ਹੈ ਥੋੜ੍ਹੀ ਜਿਹੀ, ਕਿਉਂਕਿ ਮੈਂ ਸਾਗ ਥੋੜ੍ਹਾ ਘੱਟ ਖਾਂਦੀ ਹਾਂ ਤੜਕਿਆ ਹੋਇਆ, ਗਲੇ ਕਰਕੇ ਮੇਰਾ ਗਲਾ ਜੇ ਛੇਤੀ ਖਰਾਬ ਹੋ ਜਾਂਦਾ, ਪਰ ਮੈਂ ਗਾਜਰਾਂ ਦੀ ਸਬਜ਼ੀ ਖਾ ਲਈ।